ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਲੋਬੀਆ ਕੱਟਣ ਦਾ ਇੱਕ ਬਹੁਤ ਹੀ ਨਵਾਂ ਔਰ ਇੱਕ ਆਸਾਨ ਜਿਹਾ ਤਰੀਕਾ। ਵੈਸੇ ਤਾਂ ਇਹ ਜਿਹੜੇ ਕੰਮ ਆ, ਇਹ ਡੇਲੀ ਆਪਣੇ ਘਰਾਂ ਦੇ ਵਿੱਚ ਹੁੰਦੇ ਹੀ ਆ, ਪਰ ਜੇ ਕੋਈ ਕੰਮ ਕਰਨ ਦਾ ਆਪਾਂ ਨੂੰ ਕੋਈ ਨਵੀਂ ਟ੍ਰਿਕ ਲੱਭ ਜਾਵੇ, ਕੋਈ ਹੋਰ ਆਈਡੀਆ ਲੱਭ ਜਾਵੇ, ਕੋਈ ਸੌਖਾ ਢੰਗ ਲੱਭ ਜਾਵੇ, ਤੇ ਜਿਹੜਾ ਕੰਮ ਆ ਉਹ ਹੋਰ ਇੰਟਰਸਟਿਡ ਹੋ ਜਾਂਦਾ। ਔਰ ਇਹ ਜਿਹੜੀ ਟ੍ਰਿਕ ਆ, ਇਹ ਬਿਗਨਰਸ ਵਾਸਤੇ, ਜਿਵੇਂ ਆਪਣੇ ਬੱਚੇ ਆ ਜਿਹੜੇ ਨਵਾਂ ਨਵਾਂ ਕਿਚਨ ਦੇ ਵਿੱਚ ਕੰਮ ਕਰਨਾ ਸਟਾਰਟ ਕਰਦੇ ਆ, ਇਹ ਉਹਨਾਂ ਵਾਸਤੇ ਵੀ ਕਾਫੀ ਹੈਲਪਫੁਲ ਰਹੂਗੀ। ਤੇ ਇਸ ਟ੍ਰਿਕ ਦੇ ਨਾਲ ਆਪਾਂ ਇਕੱਲੀਆਂ ਇਹ ਫਲੀਆਂ ਨਹੀਂ, ਆਪਾਂ ਹੋਰ ਵੀ ਕਈ ਤਰੀਕੇ ਜਿਹੜੀ ਫਲੀਆਂ ਵਾਲੀ ਸਬਜ਼ੀ ਆ, ਇਸ ਤੋਂ ਇਲਾਵਾ ਜਿਹੜਾ ਆਪਣਾ ਧਨੀਆ ਹੋ ਗਿਆ, ਮੇਥੀ ਹੋ ਗਈ, ਪਾਲਕ ਹੋ ਗਈ ਜਾਂ ਫਿਰ ਸਾਗ ਕਹਿ ਲਓ, ਹੈ ਨਾ, ਇਹ ਆਪਾਂ ਜਿਹੜੀਆਂ ਬਹੁਤ ਸਾਰੀਆਂ ਚੀਜ਼ਾਂ ਆਪਾਂ ਇਸ ਤਰੀਕੇ ਦੇ ਨਾਲ ਕੱਟ ਕਰ ਸਕਦੇ ਹਾਂ। ਤੇ ਇਹ ਜਿਹੜੀ ਟ੍ਰਿਕ ਆ ਤੁਹਾਡੇ ਵਾਸਤੇ ਕਾਫੀ ਹੈਲਪਫੁਲ ਰਹੂਗੀ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਪਸੰਦ ਆਵੇ, ਇੱਕ ਨਿੱਕਾ ਜਿਹਾ ਲਾਈਕ ਜ਼ਰੂਰ ਕਰਕੇ ਜਾਇਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਔਰ ਪਲੱਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਇਸ ਤਰੀਕੇ ਦੇ ਨਾਲ ਆਪਾਂ ਜਿਹੜੀਆਂ ਫਲੀਆਂ ਵਾ, ਇਹਨਾਂ ਨੂੰ ਆਪਾਂ ਚਿਣ ਲਿਆ। ਚਾਹੇ ਤਾਂ ਤੁਸੀਂ ਪਹਿਲਾਂ ਧੋ ਸਕਦੇ ਹੋ, ਹੈ ਨਾ, ਤੇ ਅਗਰ ਤੁਸੀਂ ਮਤਲਬ ਇਸ ਤਰੀਕੇ ਦੇ ਨਾਲ ਮਤਲਬ ਆਪਣੀ ਜਿਹੜੇ ਹੈਗੀ ਹੈ ਟ੍ਰਿਕ, ਇਸ ਤੋਂ ਬਾਅਦ 'ਚ ਵੀ ਅਗਰ ਤੁਸੀਂ ਧੋਂਦੇ ਹੋ ਤਾਂ ਤਾਂ ਵੀ ਤੁਹਾਨੂੰ ਜਿਹੜੀਆਂ ਫਲੀਆਂ ਵਾ ਧੋਣ ਦੇ ਵਿੱਚ ਬਹੁਤ ਹੀ ਆਸਾਨ ਰਹੂਗਾ। ਤੇ ਮੈਂ ਇਸ ਤਰੀਕੇ ਦੇ ਨਾਲ ਸਾਰੀਆਂ ਜਿਹੜੀਆਂ ਫਲੀਆਂ ਸੀ ਉਹਨਾਂ ਨੂੰ ਚਿਣ ਲਿਆ ਸੀ। ਚਿਣਨ ਤੋਂ ਬਾਅਦ ਜਿਹੜਾ ਐਕਸਟਰਾ ਪਾਰਟ ਹੋ ਗਿਆ ਉਹ ਕੱਟ ਦਿੱਤਾ। ਤੇ ਇੱਥੇ ਆਪਾਂ ਲੈ ਲਈਆਂ ਸੀ ਇਹ ਰਬੜਾਂ। ਇਹ ਕੁਛ ਜਿਹੜੀਆਂ ਰਬੜਾਂ, ਤਿੰਨ ਚਾਰ ਰਬੜਾਂ ਸੀਗੀਆਂ ਤੇ ਇਹ ਮੈਂ ਲੈ ਲਈਆਂ। ਤੇ ਇਹਨਾਂ ਨੂੰ ਆਪਾਂ ਇਸ ਤਰੀਕੇ ਦੇ ਨਾਲ ਇਹਨਾਂ ਦੇ ਉੱਪਰ ਜਾਂ ਤੁਸੀਂ ਕੋਈ ਵੀ ਰਬੜ ਬੈਂਡ ਵਗੈਰਾ ਕੁਛ ਵੀ ਇਹਨਾਂ ਦੇ ਉੱਪਰ ਪਾ ਸਕਦੇ ਹੋ। ਇਸ ਤਰੀਕੇ ਦੇ ਨਾਲ ਆਪਾਂ ਪਾ ਲਿਆ। ਜ਼ਿਆਦਾ ਆਪਾਂ ਨੂੰ ਦੋਹਰਾ ਵਲ ਜਿਹੜਾ ਉਹ ਦੇਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਆਪਾਂ ਸੌਫਟਲੀ ਇਹਨਾਂ ਨੂੰ ਹਲਕਾ ਜਿਹਾ ਇਹਨਾਂ ਨੂੰ ਬਸ ਟਾਈ ਕਰਨਾ। ਤੇ ਇਸ ਤੋਂ ਬਾਅਦ ਫਿਰ ਆਪਾਂ ਨੂੰ ਮਤਲਬ ਇਹਨਾਂ ਨੂੰ ਕਰ ਲੈਣਾ ਵਾਸ਼। ਦੇਖੋ ਤੁਸੀਂ, ਆਪਾਂ ਵਾਸ਼ ਵੀ ਕਿੰਨੀ ਆਸਾਨੀ ਨਾਲ ਕਰ ਪਾ ਰਹੇ, ਬਿਲਕੁਲ ਵੀ ਖਿੱਲਰਦੀਆਂ ਨਹੀਂ ਹੈਗੀਆਂ, ਕਿਉਂਕਿ ਜੇ ਆਪਾਂ ਇੱਕ ਇੱਕ ਫਲੀ ਕੱਟਦੇ ਹਾਂ ਤਾਂ ਉਹਨੂੰ ਬਹੁਤ ਜ਼ਿਆਦਾ ਟਾਈਮ ਲੱਗਦਾ ਵਾ। ਤੇ ਇਸ ਕਰਕੇ ਜਿਹੜਾ ਆਪਣਾ ਕੰਮ ਆ ਇਹ ਮਤਲਬ ਬਹੁਤ ਹੀ ਈਜ਼ੀ ਹੋ ਜਾਂਦਾ ਇਸ ਟ੍ਰਿਕ ਦੇ ਨਾਲ। ਤੇ ਚਾਹੇ ਤੁਸੀਂ ਪਹਿਲਾਂ ਧੋ ਲਓ, ਮਤਲਬ ਧੋਣ ਤੋਂ ਪਹਿਲਾਂ ਵੀ ਤੁਸੀਂ ਮਤਲਬ ਇਹਨਾਂ 'ਤੇ ਇਸ ਤਰੀਕੇ ਨਾਲ ਪਾ ਸਕਦੇ ਹੋ ਔਰ ਵਾਸ਼ ਕਰਨ ਤੋਂ ਬਾਅਦ ਵਿੱਚ ਵੀ ਤੁਸੀਂ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਇਹਨਾਂ 'ਤੇ ਮਤਲਬ ਇਹ ਰਬੜ ਬੈਂਡ ਵਗੈਰਾ ਪਾ ਸਕਦੇ ਹੋ। ਫਲੀਆਂ ਨੂੰ ਆਪਾਂ ਵਧੀਆ ਤਰੀਕੇ ਦੇ ਨਾਲ ਵਾਸ਼ ਕਰ ਲਿਆ ਸੀਗਾ। ਦੇਖੋ ਇਹ ਕਿੰਨੀਆਂ ਥੋੜ੍ਹੀਆਂ ਜਿਹੀਆਂ ਲੱਗਦੀਆਂ ਇਸ ਤਰੀਕੇ ਦੇ ਨਾਲ, ਹੈ ਨਾ। ਤੇ ਹੁਣ ਆਪਾਂ ਇਹਨਾਂ ਨੂੰ ਜਿਵੇਂ ਕੱਟ ਕਰਨਾ ਸਟਾਰਟ ਕਰਾਂਗੇ ਤੇ ਤੁਸੀਂ ਦੇਖ ਪਾ ਰਹੇ ਹੋ ਕਿ ਇਹਨੂੰ ਆਪਾਂ ਕਿੰਨੀ ਆਸਾਨੀ ਦੇ ਨਾਲ, ਕਿੰਨੀ ਈਜ਼ੀ ਤਰੀਕੇ ਦੇ ਨਾਲ ਆਪਾਂ ਇਹਨੂੰ ਕੱਟ ਕਰ ਪਾ ਰਹੇ ਹਾਂ, ਕਿਉਂਕਿ ਐਵੇਂ ਵਿੱਚੋਂ ਅਗਰ ਆਪਾਂ ਹੱਥ ਛੱਡ ਵੀ ਦਿੰਦੇ ਹਾਂ ਤਾਂ ਤਾਂ ਵੀ ਕੋਈ ਦਿੱਕਤ ਨਹੀਂ, ਖਿੱਲਰਦੀਆਂ ਨਹੀਂ ਹੈਗੀਆਂ ਬਿਲਕੁਲ ਵਾਸਤੇ ਵੀ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਇਹ ਟ੍ਰਿਕ ਜਿਹੜੀ ਆ ਇਹਨੂੰ ਯੂਜ਼ ਕਰਕੇ ਤੇ ਆਪਦਾ ਜਿਹੜਾ ਕੰਮ ਆ ਉਹਨੂੰ ਆਸਾਨ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਜੇ ਆਪਾਂ ਮਤਲਬ ਚੋਪਿੰਗ ਬੋਰਡ 'ਤੇ ਵੀ ਕੱਟਣੀਆਂ ਚਾਹੀਏ ਤੇ ਤਾਂ ਵੀ ਇਹ ਜਿਹੜੀਆਂ ਮਤਲਬ ਫਲੀਆਂ ਵਾ ਇਹ ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਕੱਟੀਆਂ ਜਾ ਸਕਦੀਆਂ ਵਾ। ਬਸ ਤੁਸੀਂ ਇਸੇ ਤਰੀਕੇ ਦੇ ਨਾਲ ਹੀ ਹਲਕਾ ਹਲਕਾ ਜਿਹੜਾ ਰਬੜ ਬੈਂਡ ਆ ਉਹਨੂੰ ਪਿੱਛੇ ਹਟਾਉਂਦੇ ਜਾਣਾ ਵਾ ਤੇ ਜਿਹੜੀਆਂ ਫਲੀਆਂ ਉਹਨਾਂ ਨੂੰ ਕੱਟ ਕਰਦੇ ਜਾਣਾ ਵਾ। ਬਸ ਇੰਨਾ ਕੁ ਧਿਆਨ ਰੱਖਣਾ ਕਿ ਜਿਹੜੇ ਰਬੜ ਬੈਂਡ ਔਰ ਜਿਹੜਾ ਚਾਕੂ ਆ ਇਹਦੇ ਵਿੱਚ ਜਿਵੇਂ ਥੋੜ੍ਹਾ ਜਿਹੜਾ ਗੈਪ ਰਹਿਣਾ ਉਹ ਬਹੁਤ ਜ਼ਰੂਰੀ ਹੈ, ਨਹੀਂ ਤੇ ਜਿਹੜਾ ਆਪਣਾ ਰਬੜ ਬੈਂਡ ਆ ਉਹ ਬਹੁਤ ਹੀ ਜਲਦੀ ਉੱਤਰ ਵੀ ਜਾਂਦਾ। ਤੇ ਇਸ ਕਰਕੇ ਮਤਲਬ ਬਿਲਕੁਲ ਜਮਾਂ ਰਬੜ ਬੈਂਡ ਦੇ ਲਾਗੇ ਜਿਹੜੀ ਤੁਸੀਂ ਨਹੀਂ ਕੱਟਣਾ ਹੈਗਾ, ਹਲਕਾ ਜਿਹਾ ਵਿੱਚ ਗੈਪ ਰੱਖਦੇ ਹੋਏ ਕੱਟ ਕਰਨਾ ਵਾ। ਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਚੋਪਿੰਗ ਬੋਰਡ 'ਤੇ ਵੀ ਕਿੰਨੀ ਆਸਾਨੀ ਦੇ ਨਾਲ ਇਹਨਾਂ ਨੂੰ ਕੱਟ ਪਾ ਰਹੇ ਹਾਂ। ਓਕੇ ਜੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। Thanks for watching.